ਭਾਈ, ਕੀ ਨਾਂ ਜੀ?
ਲਖਵਿੰਦਰ ਸਿੰਘ ਨਾਂ ਜੀ।
ਕਿੱਥੇ ਰਹਿੰਦੇ ਹੋ?
ਆਪਣਾ ਪਿੰਡ ਗੁਰੂ ਕੀ ਵਡਾਲੀ, ਮਾਨ ਆਟਾ ਚੱਕੀ ਆ।
ਕੀ ਗੱਲ ਹੋਈ ਤੁਹਾਡੇ?
ਗੱਲ ਸਰ ਕੋਈ ਸਮਾਂ ਪਹਿਲਾਂ ਨਾ ਵੀਡੀਓ ਕੱਢਣ ਤੋਂ ਗੱਲ ਹੋਈ ਸੀ, ਮੁਲਾਜ਼ਮ ਸੀ ਇੱਥੇ, ਉਹਦੇ ਨੇ ਬੀਅਰ ਬੂਰ ਮਾਰੀ ਸੀ ਤੇ ਉਹਦੇ ਨਾਲ ਦਾ ਝਗੜਾ ਹੋਇਆ ਸੀ। ਮੈਂ ਉਹਨਾਂ ਨੇ ਮੇਰੇ ਕੈਮਰੇ ਦਾ ਡੀਵੀਆਰ ਲੈ ਕੇ ਲਾ ਕੇ ਆਪੇ ਹੀ, ਇਹਨੇ ਸੋਚਿਆ ਤੂੰ ਵੀਡੀਓ ਦਿੱਤੀ ਆ, ਮੈਂ ਇਹਨੂੰ ਵੀਡੀਓ ਨਹੀਂ ਦਿੱਤੀ। ਉਹ ਤੁਹਾਨੂੰ ਪਤਾ ਮੁਲਾਜ਼ਮਾਂ ਨੂੰ ਆਪਾਂ ਰੱਖ ਨਹੀਂ ਸਕਦੇ। ਉਹ ਰੰਜਿਸ਼ ਨੂੰ ਲੈ ਕੇ ਉਦੋਂ ਵੀ ਇਹਨੇ ਮੇਰੇ ਨਾਲ ਝਗੜਾ ਕੀਤਾ ਸੀ, ਮਤਲਬ ਇੱਥੇ ਨੁਕਸਾਨ ਕੀਤਾ ਮੇਰਾ। ਚਲੋ ਉਦੋਂ ਮੈਨੂੰ ਇਹ ਸੁਖਜੀਤ ਮਿੰਟੂ ਆ ਤੇ ਉਦੋਂ ਨੁਕਸਾਨ ਮੇਰਾ ਇਹੋ ਭੰਨ ਤੋੜ ਦਾ ਹੋਇਆ। ਚਲੋ ਮੇਰੇ ਸੱਟ ਸੁੱਟ ਨਹੀਂ ਲੱਗੀ ਤੇ ਚਲੋ ਭੈਣ ਭਰਾ ਬਹਿ ਕੇ ਰਾਜੀਨਾਮਾ ਕਰ ਲਿਆ ਵੀ ਚਲੋ ਛੱਡੋ ਖਹਿੜਾ, ਇਹ ਵੀ ਤੇ ਬੰਦੇ ਬੁੰਦੇ ਪੈ ਕੇ ਹੋ ਗਿਆ। ਹੁਣ ਫੇਰ ਇਹਨੇ ਆ ਚੌਦਾਂ ਤਰੀਕ ਨੂੰ ਸ਼ਾਮ ਨੂੰ ਆਣ ਕੇ ਪਹਿਲਾਂ ਬਾਹਰ ਗਾਲਾਂ ਗੁਲਾਂ ਕੱਢਦਾ ਰਿਹਾ, ਬਾਅਦ 'ਚ ਮੈਂ ਮਗਰਲੇ ਬੰਨੇ ਆਪਣੀਆਂ ਮੱਝਾਂ ਮੁੱਝਾਂ ਚੋਣ ਡਿਆ ਹਾਂ, ਇਹਨੇ ਮਗਰ ਜਾ ਕੇ ਮੇਰੇ ਨਾਲ ਗ- ਸਿੱਧਾ ਹੀ ਜਾ ਕੇ ਮੈਨੂੰ ਧੱਕਾ ਮਾਰਿਆ, ਬਾਅਦ 'ਚ ਮੇਰੇ ਸਿਰ 'ਚ ਬੀਅਰ ਮਾਰਤੀ ਇਹਨੇ। ਉਹ ਤੋਂ ਬਾਅਦ ਹੁਣ ਆਹ ਅੱਜ ਸਵੇਰ ਦੀ ਗੱਲ ਹੈ, ਸਵੇਰੇ ਪੰਜ ਵਜੇ ਦੀ, ਆਹ ਦੋ ਫਾਇਰ ਮਾਰ ਗਿਆ ਬੱਤੀ ਬੋਰ ਪਿਸਟਲ ਦੇ ਨਾਲ ਤੇ ਤਾਂ ਸਾਹਮਣੇ ਤੁਹਾਨੂੰ ਵੀਡੀਓ ਦੇਣ ਡਏ ਆ।
ਤੇ ਤੁਹਾਨੂੰ ਜਦੋਂ ਸੱਟਾਂ ਲਾਈਆਂ ਤੋਂ ਬਾਅਦ ਕੀ ਤੁਹਾਨੂੰ ਕਹਿੰਦਾ ਰਿਹਾ ਇਹ?
ਕਈ ਰਾਜੀਨਾਮੇ ਨੂੰ ਕਹਿੰਦਾ ਰਿਹਾ, ਕਹਿੰਦਾ ਜੇ ਤੂੰ ਨਾ ਰਾਜੀਨਾਮਾ ਕੀਤਾ ਮੈਂ ਗੋਲੀ ਚਲਾ ਦੂੰਗਾ। ਉਹ ਗੋਲੀ ਚਲਾ ਗਿਆ ਸਵੇਰੇ ਪੰਜ ਵਜੇ। ਆਹੋ, ਰਾਜੀਨਾਮੇ ਤਾਂ ਨਾ ਕਾਹਦਾ ਕਰੀਏ, ਸਾਡੀ ਉਹ ਧਮਕੀਆਂ ਦੇਣ ਡਿਆ, ਗਲਤੀ ਕੋਈ ਹੋਵੇ ਤੇ ਰਾਜੀਨਾਮਾ ਕਰੀਏ ਕੋਈ।
ਕਾਰੋਬਾਰ ਕੀ ਇਹਦਾ?
ਕਾਰੋਬਾਰ ਨਸ਼ੇ ਵੇਚਦਾ, ਹੋਰ ਕਰਦਾ ਜੀ ਇਹ। ਆਹੋ।
ਪਹਿਲੇ ਪਰਚੇ ਦਰਜ ਹੋਏ ਵੀ ਇੱਥੇ?
ਪਰਚੇ ਪਤਾ ਨਹੀਂ ਕਿੰਨੇ ਗਿਆ ਪਰਚਿਆਂ ਦਾ, ਚਲੋ ਸਾਨੂੰ ਨਹੀਂ ਪਤਾ, ਅਸੀਂ ਆਪਣਾ ਕਾਰੋਬਾਰ ਕਰਨ ਵਾਲੇ ਬੰਦੇ ਆ। ਆਹੋ।
ਜਿਹੜਾ ਤੁਹਾਡੇ ਤੇ ਹਮਲਾ ਕੀਤਾ, ਉਹਦਾ ਪਰਚਾ ਦਰਜ ਕੀਤਾ ਪੁਲਿਸ?
ਉਹਦਾ ਪਰਚਾ ਹਾਂਜੀ, ਚਾਰ ਪਰਚਾ ਐਫ ਆਰ ਹੋਈ ਚਾਰ ਸੌ ਬਵੰਜਾ ਕੁਝ ਨਾਲ ਤੇਈ ਚ ਵੀ ਲੱਗੀ ਮੇਰੇ ਹਿਸਾਬ ਨਾਲ ਆ। ਬਾਕੀ ਇਨਸਾਫ ਇਹੋ ਮੰਗਦੇ ਆ ਵੀ ਸਾਡੇ ਹੁਣ ਜਿਹੜੀ ਆ ਬਣਦੀ ਕਾਰਵਾਈ ਇੱਥੇ ਕਾਰਵਾਈ ਕੀਤੀ ਜਾਵੇ।
ਜਿਹੜੀ ਗੋਲੀ ਚਲਾਈ, ਉਹਦਾ ਖੋਲ ਬਰਾਮਦ ਹੋਇਆ?
ਹਾਂਜੀ, ਗੋਲ ਬਰ- ਬਰਾਮਦ ਹੋਇਆ ਸਾਡੇ ਕੋਲ, ਪੁਲਿਸ ਦੇ ਕੋਲ। ਪੁਲਿਸ ਨੂੰ ਹੀ ਦੇ ਦਿੱਤੇ, ਸਵੇਰੇ ਪੁਲਿਸ ਲੈ ਗਈ ਸਾਡੇ ਕੋਲ। ਹਾਂਜੀ ਹਾਂਜੀ।
ਕਿੰਨੇ ਬੰਦੇ ਟੋਟਲ?
ਇਹ ਬੰਦੇ ਦੇ ਇਹਦੇ ਨਾਲ ਤਿੰਨ ਚਾਰ ਹੋਰ ਹੀ ਅਣਪਛਾਤੇ, ਸਾਡੀ ਪਛਾਣ 'ਚ ਨਹੀਂ, ਇਹ ਪਿੰਡ ਤੋਂ ਨਹੀਂ, ਬਾਹਰ ਤੋਂ ਹੀ। ਇਹ ਉੱਦਾਂ ਤਿੰਨ ਚਾਰ ਬੰਦੇ ਲੈ ਕੇ ਮਗਰ ਗਿਆ ਇਹ। ਹਾਂਜੀ ਹਾਂਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਮੰਗ ਸਾਰੇ ਇਹੋ ਪੁਲਿਸ ਪ੍ਰਸ਼ਾਸਨ ਇਹੋ ਮੰਗ ਕਰਦੇ ਆ ਵੀ ਸਾਨੂੰ ਇਨਸਾਫ ਦਿਵਾਵੇ, ਜੋ ਇਹਦੇ ਬਣਦੀ ਕਾਰਵਾਈ ਕਰੇ। ਤੇ ਦੂਜਾ ਤੀਜਾ ਹੱਲਾ ਹੋ ਗਿਆ, ਇੱਕ ਪਹਿਲੀ ਤੇ ਹੈ ਨਹੀਂ ਇਹ। ਇੱਦਾਂ ਤੇ ਅੱਜ ਮੇਰੇ ਨਾਲ, ਕੱਲ੍ਹ ਨੂੰ ਕਿਸੇ ਹੋਰ ਨਾਲ ਕਰੂਗਾ ਇਹ।
ਗਾਂਹ ਵੀ ਖਤਰਾ?
ਹਾਂਜੀ।
ਗਾਂਹ ਵੀ ਖਤਰਾ?
ਗਾਂਹ ਵੀ ਖਤਰਾ ਹਾਂਜੀ, ਜਾਨੋਂ ਮਾਰਨ ਦੀ, ਜੇ ਜਾਨੋਂ ਮਾਰਨ ਤੋਂ ਘਾਟੇ ਨੇ ਕੀ ਕੀਤੀ, ਮਾਰਨ ਨੀਤ ਨਾਲ ਗਿਆ ਮਗਰ ਸੱਤਰ ਪਝੱਤਰ ਕਿਲੋ ਮੀਟਰ ਲੰਘ ਕੇ ਪਿੱਛੇ ਗਿਆ। ਆਹੋ।
ਤੇ ਕੋਈ ਸੀਸੀਟੀਵੀ ਆਈ ਸਾਹਮਣੇ?
ਸੀਸੀਟੀਵੀ ਦੇ ਵਿੱਚ ਹਾਂਜੀ, ਇਹਦੀ ਗੱਡੀ ਆਉਣ ਡਈ ਹੈ, ਸਾਰਾ ਕੁਝ ਆਉਣ ਡਿਆ। ਹਾਂਜੀ, ਪਹਿਲੋਂ ਸੀਸੀਟੀਵੀ ਸਾਡੀ ਬਣੀ ਹੈ, ਬੀਅਰ ਮਾਰਦੇ ਦੀ, ਦੂਜੀ ਤੀਜੀ ਸਾਰੀ ਬਣੀ ਸਾਡੇ ਕੋਲ। ਸਵੇਰੇ ਜਿਹੜੇ ਨੇ ਫਾਇਰ ਕੱਢੇ ਉਹ ਵੀ ਸੀਸੀਟੀਵੀ ਆ ਗਏ ਆ।
ਤੇ ਗੱਡੀ ਨੰਬਰ ਹੀ ਨੋਟ ਹੋ ਗਿਆ?
ਹਾਂਜੀ, ਹੋ ਗਿਆ, ਸਾਰਾ ਕੁਝ ਹੋ ਗਿਆ।
ਕੀ ਕਾਰਵਾਈ ਕੀਤੀ ਪੁਲਿਸ ਨੇ?
ਪੁਲਿਸ ਨੇ ਕਾਰਵਾਈ ਅਜੇ ਕੁਝ ਨਹੀਂ ਕੀਤੀ ਅਜੇ, ਬਸ ਉਹ ਜਿਹੜੀ ਚਾਰ ਸੌ ਬਵੰਜਾ ਪਰਸੋਂ ਪਰਚਾ ਕੱਟਿਆ, ਬਾਕੀ ਅੱਜ ਦੀ ਜਿਹੜੀ ਬਣਦੀ ਕਾਰਵਾਈ ਕਰੇ ਪੁਲਿਸ ਦੇ ਮੁਲਾਜ਼ਮ।
ਗੋਲੀ ਤੁਹਾਡੇ ਲਾਈ ਕੋਈ?
ਹਾਂਜੀ।
ਗੋਲੀ ਚਲਾਉਣੀ ਤੁਹਾਡੇ ਲਾਈ ਕੋਈ?
ਗੋਲੀ ਚਲਾਉਣ ਦੀ ਧਾਰਾ ਨਹੀਂ ਲੱਗੀ ਅਜੇ, ਪੁਲਿਸ ਆਈ ਅਜੇ, ਕਾਰਵਾਈ ਚੱਲਣ ਡਈ ਅਜੇ।
ਹਾਂਜੀ, ਕੀ ਨਾਮ ਜੀ ਤੁਹਾਡਾ?
ਰਾਜਵੀਰ ਕੌਰ।
ਕਿੱਥੋਂ ਦੇ ਰਹਿਣ ਵਾਲੇ?
ਗੁਰੂ ਕੀ ਵਡਾਲੀ।
ਕੀ ਮਾਮਲਾ ਜਿਹੜਾ ਤੁਹਾਡੇ ਘਰ ਵਾਲੇ ਤੇ ਇਲਜ਼ਾਮ ਲੱਗੇ ਆ ਵੀ ਗੋਲੀ ਚਲਾਈ ਉਹਨੇ?
ਮਾਮਲਾ ਸਰ ਇਹ ਸੀ ਕਿ ਪਹਿਲੇ ਮੇਰੇ ਘਰ ਵਾਲੇ ਦਾ ਝਗੜਾ ਹੋਇਆ ਸੀ ਇਹਨਾਂ ਦੇ ਨਾਲ, ਉਦੋਂ ਰਾਜੀਨਾਮਾ ਹੋ ਗਿਆ ਸੀ। ਹੁਣ ਜਿਹੜਾ ਝਗੜਾ ਹੋਇਆ ਸੀ, ਇਹ ਉੱਥੇ ਬੈਠੇ ਸੀ, ਇਹਨਾਂ ਦਾ ਮੋਟਰਸਾਈਕਲ ਲੱਗਾ ਸੀ ਅਤੇ ਸਰ ਮਤਲਬ ਵੀ ਉਹਨਾਂ ਦੇ ਕੋਈ ਰਿਸ਼ਤੇਦਾਰ ਆਏ ਸੀ ਚੱਕੀ ਵਾਲਿਆਂ ਦੇ, ਅਤੇ ਇਹਨਾਂ ਨੇ ਉਹਦੇ ਮੋਟਰਸਾਈਕਲ ਦੇ ਵਿੱਚ ਗੱਡੀ ਮਾਰੀ। ਇਹ ਨਿਕਲ ਕੇ ਬਾਹਰ ਆਏ ਆ, ਇਹਨਾਂ ਕਿਹਾ ਕਿ ਰੁਕ ਜਾਓ। ਮੁੜ ਕੇ ਇਹਨਾਂ ਦੇ ਪੈਰ 'ਤੇ ਗੱਡੀ ਚੜ੍ਹਾਤੀ ਆ। ਫਿਰ ਇਹਨਾਂ ਨੇ ਪੁੱਛਿਆ ਵੀ ਕੌਣ ਆ? ਫਿਰ ਸਰ ਇਹਨਾਂ ਨੇ ਮੁੜ ਕੇ ਬਾਹਰ ਨਿਕਲ ਕੇ ਜਿਹੜਾ ਲੱਖਾ ਵਾ, ਉਹਨੇ ਮਤਲਬ ਇਹਨੂੰ ਗਾਲ ਕੱਢਤੀ ਆ ਬੇਟੀ ਦੀ, ਅਤੇ ਫਿਰ ਹੱਥੋਂ ਪਾਈ ਹੋ ਗਿਆ। ਅਤੇ ਸਰ ਅੱਗੇ ਸਾਨੂੰ ਇਹ ਮਾਮਲੇ ਦਾ ਪਤਾ ਨਹੀਂ ਵੀ ਉਹਨਾਂ ਕੋਲੋਂ ਕੁਛ ਮਾਰਿਆ ਕਿ ਜਾਂ ਇਹਨਾਂ ਮਾਰਿਆ ਵਾ। ਉਸ ਤੋਂ ਬਾਅਦ ਇਹਨਾਂ ਨੇ ਮਤਲਬ ਗੋਲੀਆਂ ਚਲਾਤੀਆਂ। ਉਹ ਘਰ ਵੀ ਨਹੀਂ ਸੀ, ਉਹ ਰਾਜੀਨਾਮੇ ਨੂੰ ਕਹਿ ਰਹੇ ਸੀ ਆਪਣੇ ਬੰਦਿਆਂ ਨੂੰ, ਬੰਦਿਆਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ ਜੀ, ਕਿਉਂਕਿ ਪੁਲਿਸ ਨੂੰ ਵੀ ਇਹ ਧਮਕੀਆਂ ਲਾ ਰਹੇ ਆ ਵੀ ਸਾਡੇ ਗੋਲੀ ਗੋਲੀ ਨਹੀਂ ਸਾਰੇ ਇਹਨੇ ਚਲਾਈ, ਨਾ ਇਹਨਾਂ ਦਾ ਗੱਡੀ ਨੰਬਰ ਕੋਈ ਆਉਣ ਡਿਆ ਵਾ, ਨਾ ਇਹ ਵਿੱਚ ਆਉਣ ਡਿਆ। ਇਹਨਾਂ ਆਪਣੇ ਕੋਲੋਂ ਗੋਲੀਆਂ ਚਲਾ ਦਿੱਤੀਆਂ ਵਾ ਅਤੇ ਸਾਰੇ ਅੱਗੇ ਕਾਰਵਾਈ ਮਤਲਬ ਪਾਉਣ ਡੇ ਕਿ ਇਹਦੇ ਪਰਚਾ ਕਰਾਉਣਾ ਵਾ।
ਤੁਹਾਨੂੰ ਕੀ ਲੱਗਦਾ ਇਹ ਤੁਹਾਡੇ ਘਰ ਨੂੰ ਫਸਾਉਣ ਦੀ ਕੋਸ਼ਿਸ਼ ਕਰ ਰਹੇ?
ਹਾਂਜੀ, ਫਸਾਉਣ ਦੀ ਕੋਸ਼ਿਸ਼ ਕਰ ਰਹੇ ਆ।
ਅੱਜ ਜਦੋਂ ਗੋਲੀ ਦਾ ਜਿਹੜੀ ਕਿ ਪੰਜ ਵਜੇ ਦਾ ਜਸ਼ਨ ਦੱਸਣੇ, ਉਸ ਵੇਲੇ ਤੁਹਾਡਾ ਘਰ ਵਾਲਾ ਕਿੱਥੇ ਸੀ?
ਉਹ ਘਰ ਹੀ ਨਹੀਂ ਸੀ ਸਰ, ਉਹ ਕਿਤੇ ਗਏ ਸੀ।
ਕਿੱਥੇ ਸੀ?
ਉਹ ਮਤਲਬ ਜਿੱਦਣ ਦਾ ਝਗੜਾ ਹੋਇਆ ਨਾ, ਘਰੋਂ ਬਾਹਰ ਹੀ ਸੀ। ਇਹਨਾਂ ਆਪਣੇ ਕੋਲੋਂ ਇਸ਼ੂ ਖੜੇ ਕੀਤੇ ਆ ਅਤੇ ਸਵੇਰੇ ਮੁੜ ਕੇ ਦਸ ਗਿਆਰਾਂ ਵਜੇ ਪੁਲਿਸ ਆਈ ਆ, ਮੇਰੀ ਬੇਟੀ ਬੇਟੀ ਨੂੰ ਚੱਕ ਕੇ ਲੈ ਗਈ ਆ ਅਤੇ ਮੈਨੂੰ ਲੈ ਗਈ ਆ। ਹਾਂਜੀ, ਕੈਮਰੇ ਵਿੱਚ ਕੁਛ ਨਹੀਂ ਆ ਰਿਹਾ, ਇਹ ਲੋਕੇਸ਼ਨ ਕਢਾ ਸਕਦੇ ਆ।
ਹੂੰ। ਕੀ ਮੰਗ ਕੀ ਕਰਦੇ ਜੀ?
ਹਾਂਜੀ ਹਾਂਜੀ।
ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਮੰਗ ਇਹ ਕਰਦੇ ਕਿ ਸਾਡਾ ਫੈਸਲਾ ਚਾਹੀਦਾ, ਮੇਰੇ ਹਸਬੈਂਡ 'ਤੇ ਕੋਈ ਐਕਸ਼ਨ ਨਹੀਂ ਆਉਣਾ ਚਾਹੀਦਾ।
ਅੱਜ ਤੁਹਾਨੂੰ ਵੀ ਕਿਤੇ ਕਹਿੰਦੇ ਚੁੱਕਿਆ ਗਿਆ ਹੈਗਾ?
ਹਾਂਜੀ, ਚੁੱਕਿਆ। ਅੱਜ ਸਾਨੂੰ ਦਸ ਵਜੇ ਮੇਰੀ ਬੇਟੀ ਨੂੰ ਚੱਕ ਲੈ, ਮੇਰੀ ਬੇਟੀ ਨੂੰ ਲੈ ਗਏ, ਮੈਨੂੰ ਲੈ ਗਏ।
ਕਿੰਨੇ ਕਿੰਨੇ ਚੁੱਕਿਆ?
ਹਾਂਜੀ, ਸਾਨੂੰ ਮਤਲਬ ਕਿ ਦਬਕੇ ਦੁਬਕੇ ਮਾਰੇ ਇਹਨਾਂ ਨੇ ਕਿ ਤੁਹਾਡੇ 'ਤੇ ਪਰਚਾ ਕਰ ਦੇਣਾ। ਸਰ ਸਾਡੇ 'ਤੇ ਪਰਚਾ ਬਣਦਾ ਨਹੀਂ ਆ। ਹਾਂਜੀ, ਅਤੇ ਇਹ ਜਿਹੜੀਆਂ ਗੋਲੀਆਂ ਦਾ ਮਾਮਲਾ ਜੇ, ਇਹਨਾਂ ਖੁਦ ਗੋਲੀਆਂ ਮਾਰ ਕੇ ਤੇ ਇਹਨਾਂ 'ਤੇ ਇਸ਼ੂ ਖੜਾ ਕਰਦੇ ਆ। ਮਤਲਬ ਵੀ ਇਹਨਾਂ ਦੇ ਇਸ ਮੇਰੇ ਘਰ ਵਾਲੇ 'ਤੇ ਕੋਈ ਐਕਸ਼ਨ ਨਹੀਂ ਆਉਣਾ ਚਾਹੀਦਾ ਵੀ। ਹਾਂਜੀ, ਇਹ ਪੁਲਿਸ 'ਤੇ ਦਬਾਅ ਪਾ ਰਹੇ ਆ ਕਿ ਇਹਨੂੰ ਆਪਾਂ ਅੜਾਉਣਾ ਵਾ, ਪਰਚਾ ਕਰਾਉਣਾ ਤਿੰਨ ਸੌ ਸੱਤ ਦਾ। ਅਤੇ ਹਾਂਜੀ, ਇਹ ਕਹਿ ਰਹੇ ਕਿ ਮਤਲਬ ਵੀ ਇਹਨੂੰ ਉਡਾਉਣਾ ਵਾ।
ਪੁਲਿਸ ਦੇ ਦਬਾਅ ਪਾ ਰਹੇ?
ਦੂਜੀ ਗੱਲ ਸਰ, ਇਹ ਲੋਕੇਸ਼ਨ ਕਢਾ ਸਕਦੇ, ਕੈਮਰੇ ਦੇ ਵਿੱਚ ਆਇਆ ਨਹੀਂ, ਨਾ ਗੱਡੀ ਆਈ ਨਾ ਮੋਟਰਸਾਈਕਲ ਆਇਆ, ਇਹਨਾਂ ਖੁਦ ਗੋਲੀਆਂ ਮਾਰੀਆਂ। ਹਾਂਜੀ।
ਐਸਾ ਕੀ ਇਹ ਮਾਮਲਾ ਜਿਹੜਾ ਗੋਲੀ ਚੱਲੀ ਹੈ ਜਿਹੜਾ ਗੋਲੀ
ਇਹ ਸਵੇਰੇ ਰਿਪੋਰਟ ਹੋਇਆ ਜੀ, ਇਹ ਕਹਿੰਦੇ ਕੋਈ ਫਾਇਰਿੰਗ ਫਾਇਰਿੰਗ ਹੋਈ ਸ਼ਟਰ 'ਤੇ, ਪਰ ਅਸੀਂ ਮੌਕਾ ਵਗੈਰਾ ਚੈੱਕ ਕੀਤਾ ਅਤੇ ਸਾਨੂੰ ਸਾਈਨ ਮਿਲੇ, ਪਰ ਆਪਾਂ ਚੈੱਕ ਕਰ ਰਹੇ ਵੀ ਐਕਚੁਅਲ ਕਾਰਨ ਕੀ ਹੈ ਅਤੇ ਕਿੱਦਾਂ ਹੋਇਆ।
ਸਰ, ਅਹ ਕਿੰਨੀਆਂ ਗੋਲੀ ਚੱਲੀਆਂ? ਕੋਈ ਖੋਲ ਵਗੈਰਾ ਬਰਾਮਦ ਹੋਏ ਕੋਈ?
ਅਜੇ ਇੱਕ ਇੱਕ ਤੋਂ ਦੋ ਸਾਨੂੰ ਅ, ਖੋਲ ਮਤਲਬ ਸ਼- ਸ਼ੇਕ ਬਰਾਮ ਲ- ਲੱਭੇ ਸਾਨੂੰ ਅਜੇ, ਬਾਕੀ ਆਪਾਂ ਚੈੱਕ ਕਰ ਰਹੇ।
ਹੂੰ। ਤੇ ਕੀ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ?
ਆਪਾਂ ਤੇ ਪਰਚਾ ਦਰਜ ਕਰਤਾ ਜੀ।
ਪਹਿਲੇ ਵੀ ਕੋਈ ਝਗੜਾ ਹੋਇਆ ਸੀ? ਕੋਈ ਸੀਸੀਟੀਵੀ ਸਾਹਮਣੇ ਆਏ ਸੀ, ਲੜਕਾ ਰਿਹਾ ਸੀ ਇਹਦਾ।
ਹਾਂ ਹਾਂ ਪਹਿਲੇ ਵੀ ਝਗੜਾ ਆ। ਹਾਂ, ਪਰ ਉਹ ਦੂਸਰੀ ਪਾਰਟੀ ਅਲੈਜ ਕਰ ਰਹੀ ਵੀ ਸ਼ਾਇਦ ਇਹਨਾਂ ਦੇ ਮਤਲਬ ਮੈਨੀਪੂਲੇਟ ਕੀਤਾ ਗਿਆ। ਅਜੇ ਆਪਾਂ ਚੈੱਕ ਕਰ ਰਹੇ ਹਾਂ ਐਕਚੁਅਲ ਕਾਜ਼ ਕੀ ਹੈ।
ਠੀਕ ਹੈ, ਕੋਈ ਅਰੈਸਟ ਵਗੈਰਾ ਪਾਈ ਗਈ ਹੈ?
ਅਰੈਸਟ ਵਗੈਰਾ ਨਹੀਂ ਅਜੇ ਹੋਈ।
ਠੀਕ।
ਕੋਈ ਗੱਡੀ ਗੁੱਡੀ ਵਗੈਰਾ ਹੋਈ ਕੋਈ ਸੀਸੀਟੀਵੀ ਦੇ ਵਿੱਚ?
ਚੈੱਕ ਕਰ ਰਹੇ, ਸੀਸੀਟੀਵੀ ਫੁਟੇਜ ਚੈੱਕ ਕਰ ਰਹੇ।